ਗੱਲ ਹੈ ਕਿ ਮਾਹੌਲ ਤਾਂ ਬਿਲਕੁਲ ਠੀਕ ਹੈ, ਲੇਕਿਨ ਬਦਲਾਖੋਰੀ ਦੀ ਮੈਂ ਨਿੰਦਾ ਕਰਦਾ। ਇਹ ਹਾਰ ਮੰਨਣ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਪਰਚਿਆਂ ਤੋਂ ਡਰਨ ਵਾਲੇ ਨਹੀਂ, ਪਰ ਭਾਰਤ ਭੂਸ਼ਣ ਆਸ਼ੂ ਦਾ ਖਾਸ ਇੱਦਾਂ ਦਾ, ਇਹ ਇਹਨਾਂ ਨੂੰ ਸਲਾਹਕਾਰ ਬਦਲਣੇ ਚਾਹੀਦੇ ਆ।
ਜੇ ਕਈਆਂ ਨੂੰ ਇਹ ਵੀ ਲੱਗ ਰਿਹਾ ਵੀ ਸ਼ਾਇਦ ਸਿੰਪਥੀ ਦੇ ਆਧਾਰ ਤੇ ਵੋਟਾਂ ਪੈ ਸਕਦੀਆਂ ਨੇ, ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋ ਸਕਦਾ। ਤੁਸੀਂ ਬੜਾ ਤਜਰਬਾ ਹੈ, ਤੁਹਾਨੂੰ ਪਰਚੇ ਪੈਂਦੇ ਰਹਿੰਦੇ ਆ।
ਵਿਸਾਖੀਆਂ ਤੇ ਤੁਰਨ ਵਾਲੇ ਤਾਂ ਲੋਕ ਹੀ ਨਹੀਂ। ਅਸੀਂ ਤਾਂ ਆਪਣੇ ਕਰਮ ਕੀਤੇ, ਚੰਗੇ ਕੀਤੇ ਹੋਣਗੇ, ਉਹ ਵੀ ਸਾਡੇ 'ਚ ਵੱਜਣ। ਯਾਰ ਲੋਕਾਂ ਨੂੰ ਲੁੱਟ ਲਿਆ ਇਹਨਾਂ ਨੇ। 5 ਕਰੋੜ ਦਾ ਕੰਮ ਹੋਊਗਾ ਤਾਂ 15 ਕਰੋੜ ਦੀ ਐਡ। ਅੰਗਰੇਜ਼ੀ 'ਚ ਕਹਿੰਦੇ "They paid through their nose", ਨਾਸਾਂ ਥਾਣੀ ਧੂਆਂ ਕੱਢ ਦਿੱਤਾ ਸਰਕਾਰ ਨੇ। ਤਾਂ ਨਹੀਂ ਯਾਰ, ਜਿਹੜਾ ਕੰਮ ਦਿਓਗੇ ਕਰਾਂਗੇ। ਇੱਦਾਂ ਇੱਦਾਂ ਦੇ ਲੀਡਰ ਛੋਟੇ ਕੀ ਵੱਡੇ ਕੀ। ਆ ਦੇਖੋ ਜੋਸ਼ਨ ਸਾਹਿਬ, ਸਾਰੀ ਕਾਂਗਰਸ ਤਾਂ ਇੱਥੇ ਆਈ ਪਈ ਆ।
ਆਸ਼ੂ ਜੀ ਨੇ ਇੱਕ ਗੱਲ ਕਹੀ ਸੀ ਵੀ ਰਾਤ ਨੂੰ 2:30 ਵਜੇ ਟੈਲੀਫੋਨ ਕਰੋਗੇ ਤਾਂ ਆਸ਼ੂ ਚੱਕੂਗਾ, ਵੀ ਇਹਨਾਂ ਵਾਂਗੂ ਇਹ ਨਹੀਂ ਵੀ ਅੱਧਾ ਅੱਧਾ ਕਿਲੋਮੀਟਰ, ਕਿਲੋ ਕਿਲੋਮੀਟਰ ਤੇ ਤੁਸੀਂ ਵੇਟ ਕਰਨੀ ਪਊਗੀ ਤੁਹਾਨੂੰ।
ਦੇਸ਼ ਔਰ ਜੋ ਸਾਡਾ ਪ੍ਰਦੇਸ਼ ਹੈ, ਇੱਕ ਨਵੀਂ ਸੇਧ ਦੇਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਤਗੜਾ ਕੀਤਾ ਜਾਏ। ਆਉਣ ਵਾਲੇ ਸਮੇਂ 'ਚ ਜੋ ਵੋਟਾਂ ਪੈਣੀਆਂ ਨੇ 19 ਤਰੀਕ ਨੂੰ, ਉਹਦੇ 'ਚ ਕਾਂਗਰਸ ਪਾਰਟੀ ਦਾ ਉਮੀਦਵਾਰ ਚੰਗੀਆਂ ਵੋਟਾਂ ਦੇ ਨਾਲ ਜਿੱਤੇਗਾ।
Babushahi ਦੇਖ ਰਹੇ ਹੋ ਤੁਸੀਂ, ਲੁਧਿਆਣਾ ਵੈਸਟ ਜਿੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਉੱਥੇ ਕਾਂਗਰਸ ਦੀ ਜੇ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ। ਤਮਾਮ ਜਿਹੜੇ ਸੀਨੀਅਰ ਲੀਡਰ ਨੇ ਪੰਜਾਬ ਕਾਂਗਰਸ ਦੇ, ਉਹ ਭਾਰਤ ਭੂਸ਼ਣ ਆਸ਼ੂ ਦੀ ਸਪੋਰਟ ਦੇ ਵਿੱਚ ਲਗਾਤਾਰ ਕੰਪੇਨ 'ਚ ਜੁਟੇ ਹੋਏ ਨੇ। ਇਸ ਵਕਤ ਸਾਡੇ ਨਾਲ Rana Gurjeet ਸਿੰਘ ਮੌਜੂਦ ਨੇ, ਕਪੂਰਥਲਾ ਤੋਂ ਵਿਧਾਇਕ ਨੇ, ਗੱਲਬਾਤ ਕਰਾਂਗੇ। ਰਾਣਾ ਜੀ, ਦੁਆਬੇ ਦੀ ਧਰਤੀ ਤੋਂ ਆਏ ਹੋ, ਇੱਥੇ ਮਾਲਵੇ ਦਾ ਜਿਹੜਾ ਹੈਗਾ ਮਾਹੌਲ ਕਿਵੇਂ ਦਾ ਲੱਗ ਰਿਹਾ ਜੀ?
ਇੱਥੋਂ ਦਾ ਇਹ ਅੱਧਾ ਕੁ ਦੁਆਬਾ ਹੀ ਆ ਯਾਰ, ਲੁਧਿਆਣਾ ਤੇ ਦੁਆਬੇ ਦਾ ਕੀ ਫਰਕ ਹੈ? ਵਿੱਚ ਇੱਕ ਸਤਲਜ ਆ ਤੇ ਬੜਾ ਵਧੀਆ, ਸਾਡੇ ਵਰਗੇ ਹੀ ਆ, ਫੈਸਲੇ ਲੈਣ ਵਾਲੇ ਲੋਕ ਆ ਤੇ ਸਹੀ ਸਮੇਂ ਤੇ ਫੈਸਲਾ ਲੈਂਦੇ ਆ। ਇਹੀ ਲੋਕ ਆ ਜਿਨ੍ਹਾਂ ਨੇ ਬਦਲਾਅ ਲਿਆਂਦਾ, ਬਦਲਾਅ ਬਦਲਿਆਂ 'ਚ ਪਲਟ ਗਿਆ। ਸੋ ਗੱਲ ਹੈ ਕਿ ਮਾਹੌਲ ਤਾਂ ਬਿਲਕੁਲ ਠੀਕ ਆ, ਲੇਕਿਨ ਬਦਲਾਖੋਰੀ ਦੀ ਮੈਂ ਨਿੰਦਾ ਕਰਦਾ। ਬਦਲੇ ਨਾ ਪਰਚੇ ਪੁਰਚੇ ਕਰਾ ਕੇ, ਬਾਹਾਂ ਮਰੋੜ ਕੇ, ਤੁਸੀਂ ਕੀ ਸੋਚਦੇ ਹੋ ਯਾਰ? ਇਹ ਕ੍ਰਾਂਤੀਕਾਰੀਆਂ ਦੀ ਧਰਤੀ ਆ ਤੇ ਇਹ ਲੋਕ ਜਿਹੜੇ ਇਹ ਹਾਰ ਮੰਨਣ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਪਰਚਿਆਂ ਤੋਂ ਡਰਨ ਵਾਲੇ ਨਹੀਂ, ਪਰ ਭਾਰਤ ਭੂਸ਼ਣ ਆਸ਼ੂ ਦਾ ਖਾਸ ਇੱਦਾਂ ਦਾ, ਉਹਦੇ ਬੰਦੇ ਉਹਦੇ ਨਾਲੋਂ ਵੀ ਤਕੜੇ ਆ। ਮੈਂ ਤਾਂ ਦੇਖ ਲਿਆ ਨੇ ਤਕੜੇ, ਹਰ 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 ਐਮਐਲਏ ਕੋਲ ਇੰਨੇ ਤਕੜੇ ਬੰਦੇ ਚਾਹੀਦੇ ਆ। ਜੇ ਸਰਕਾਰ ਨੇ ਪਰਚਾ ਕੀਤਾ, ਪਹਿਲਾਂ ਦੋ ਕੀਤੇ ਸੀ, ਚਲੋ ਖਾਰਜ ਹੋ ਗਏ, ਜੇਲ੍ਹ ਵੀ ਜਾਏ, ਪਾਕ ਸਾਹਿਬ ਬਾਹਰ ਆਇਆ, ਠੀਕ।
ਤੇ ਫਿਰ ਤੀਜਾ ਪਰਚਾ ਕਰ ਦਿੱਤਾ। ਯਾਰ ਉਹ ਕੋਈ ਅਕਲ ਨਾ ਕਰਦੇ, ਕੋਈ ਸਬਰ ਨਾ ਕਰਦੇ, ਇਲੈਕਸ਼ਨ ਚੱਲਦੇ ਤੋਂ ਪਹਿਲਾਂ ਕਰ ਲੈਂਦੇ ਜੇ ਤੁਹਾਡਾ ਮਨ ਹੀ ਇਹ ਸੀ। ਹੈਂ, ਤੁੰਨ ਕੇ ਅੰਦਰ ਦਿੱਤਾ ਹੁੰਦਾ ਸੀ, ਅੰਦਰੋਂ ਜਿਤਾ ਲੈਣਾ ਸੀ। ਹੁਣ ਤੁਹਾਡਾ ਟਾਈਮਿੰਗ ਗਲਤ ਆ। ਇਹ ਪਤਾ ਨਹੀਂ ਰਾਏ ਤੁਹਾਨੂੰ ਕੌਣ ਦਿੰਦਾ। ਇਹ ਇਹਨਾਂ ਨੂੰ ਸਲਾਹਕਾਰ ਬਦਲਣੇ ਚਾਹੀਦੇ ਆ, ਮੇਰੀ ਰਾਏ ਆ।
ਕਿਤੇ ਇਹ ਤਾਂ ਨਹੀਂ ਵੀ ਟਾਈਮਿੰਗ ਤੁਹਾਡੇ ਲਈ ਸਹੀ ਹੋ ਜਾਏ? ਕਈਆਂ ਨੂੰ ਇਹ ਵੀ ਲੱਗ ਰਿਹਾ ਵੀ ਸ਼ਾਇਦ ਸਿੰਪਥੀ ਦੇ ਆਧਾਰ ਤੇ ਵੋਟਾਂ ਪੈ ਸਕਦੀਆਂ ਨੇ, ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋ ਸਕਦਾ। ਤੁਸੀਂ ਬੜਾ ਤਜਰਬਾ ਹੈ, ਤੁਹਾਨੂੰ ਪਰਚੇ ਪੈਂਦੇ ਰਹਿੰਦੇ ਆ, ਇਹਦਾ ਐਡਵਾਂਟੇਜ ਹੁੰਦਾ ਲਾਸਟ ਮੋਮੈਂਟ ਤੇ ਜਾਂ ਕਿਵੇਂ ਹੁੰਦਾ ਜੀ?
ਯਾਰ ਪਰਚਿਆਂ ਦੇ ਐਡਵਾਂਟੇਜ ਨਾਲ ਤਾਂ ਮੈਂ ਜਿੱਤਣਾ ਨਹੀਂ ਚਾਹੁੰਦਾ ਕਿ ਆਸ਼ੂ ਜਿੱਤੇ। ਕਾਹਦੇ ਲਈ ਯਾਰ? ਅਸੀਂ ਵਿਸਾਖੀਆਂ ਤੇ ਤੁਰਨ ਵਾਲੇ ਤਾਂ ਲੋਕ ਹੀ ਨਹੀਂ। ਅਸੀਂ ਤਾਂ ਆਪਣੇ ਕਰਮ ਕੀਤੇ, ਚੰਗੇ ਕੀਤੇ ਹੋਣਗੇ ਉਹ ਵੀ ਸਾਡੇ 'ਚ ਵੱਜਣ, ਜੇ ਮਾੜੇ ਕੀਤੇ ਉਹ ਪਹਿਲਾਂ ਵੱਜਣ। ਸੋ ਭਾਰਤ ਭੂਸ਼ਣ ਨੇ ਲੋਕਾਂ ਦਾ ਮਨ ਜਿੱਤਿਆ, ਲੋਕਾਂ ਦੇ ਕੰਮ ਕੀਤੇ ਨੇ, ਲੋਕ ਮਜ਼ਬੂਤੀ ਨਾਲ ਖੜ੍ਹੇ ਆ। ਮੈਂ ਕਮਲਾ ਥੋੜ੍ਹੀ ਨਾ ਐਵੇਂ ਗਰਮੀ 'ਚ ਤੁਰਿਆ ਫਿਰਦਾ, ਬੰਦਾ ਚੰਗਾ ਕਰਕੇ ਆਇਆ ਨਹੀਂ, ਮੈਂ ਆਉਂਦਾ ਹੀ ਨਹੀਂ ਸੀ।
ਅੱਛਾ, ਤੁਸੀਂ ਪੰਜਾਬ ਦਾ ਦੌਰਾ ਹੁਣ ਅੱਜ ਕੱਲ੍ਹ ਕਰਦੇ ਰਹਿੰਦੇ ਹੋ, ਤੁਸੀਂ ਸਾਰੇ ਪਾਸੇ ਜਾਂਦੇ ਹੋ ਤਕਰੀਬਨ, ਸਪੈਸ਼ਲੀ ਜੇ ਕਿਸਾਨੀ ਦੀ ਗੱਲ ਹੋਵੇ ਤੁਸੀਂ ਬੜੇ ਜ਼ੋਰ ਨਾਲ ਆਵਾਜ਼ ਬੁਲੰਦ ਕਰਦੇ ਹੋ। ਮੇਨ ਇਸ਼ੂਜ਼ ਕੀ ਦੇਖ ਰਹੇ ਹੋ ਜਿਨ੍ਹਾਂ ਨੂੰ ਲੈ ਕੇ ਲੋਕ ਜੋ ਚਾਹੁੰਦੇ ਸੀਗੇ ਉਹ ਹੋਏ ਨਹੀਂ, ਬੜੇ ਪੂਰੇ ਪੰਜਾਬ ਦੇ ਬੜੇ ਪਰੇਸ਼ਾਨ ਨੇ, ਜਿਹੜੇ ਕਾਂਗਰਸ ਟੇਕ ਅਪ ਕਰਨ ਜਾ ਰਹੀ ਹੈ ਜੇ ਮੌਕਾ ਮਿਲਦਾ ਲੋਕਾਂ ਵੱਲੋਂ ਇੱਥੇ?
ਦੇਖੋ, ਇਹ ਲਾਰੇ ਲੱਪੇ ਵਾਲੀ ਸਰਕਾਰ ਆ। ਇੱਕ 15 ਬਾਈ 20 ਦੇ ਕਮਰੇ 'ਚ ਬਹਿ ਕੇ ਸੋਸ਼ਲ ਮੀਡੀਆ ਪਲਾਨ ਕੀਤਾ, ਕਾਰਟੂਨ ਬਣਾਏ, ਕਿਸੇ 'ਤੇ ਸਿਆਹੀ ਸਿੱਟੀ, ਕਿਸੇ ਦੇ ਛਿੱਤਰ ਮਾਰਿਆ, ਹਾਂਜੀ, ਉਹ ਕਰ ਕਰਾ ਕੇ ਪਪੂਲਰ ਦੇਸ਼ ਭਗਤ ਕਿਤੇ ਸਰਦਾਰ ਭਗਤ ਸਿੰਘ ਦੀ ਸਮਾਧੀ 'ਤੇ ਜਾ ਕੇ ਸਹੁੰ ਖਾ ਲਈ, ਕਿਤੇ ਅੰਨਾ ਹਜ਼ਾਰੇ ਦਿਖਾ ਲਏ ਤੇ ਆ ਗਏ। ਯਾਰ ਲੋਕਾਂ ਨੂੰ ਲੁੱਟ ਲਿਆ ਇਹਨਾਂ ਨੇ, ਉਹਨਾਂ ਨੂੰ ਮੈਂਟਲੀ ਵੀ ਲੁੱਟਿਆ, ਹਾਂਜੀ। ਤੇ ਹੁਣ ਸਟੇਟ ਫਿਜ਼ੀਕਲੀ ਲੁੱਟੀ ਜਾ ਰਹੀ ਆ। ਫਿਜ਼ੀਕਲ ਦਾ ਮਤਲਬ ਉਹਦਾ ਆਰਥਿਕ ਅਰਥ, ਜਿਹੜਾ ਫਾਈਨੈਂਸ਼ੀਅਲ ਲਾਸਸ ਨੇ, ਚਾਹੇ ਉਹ ਐਡਮਿਨਿਸਟ੍ਰੇਟਿਵ ਇਨਕੈਪੇਬਿਲਿਟੀ ਕਰਕੇ ਆ ਜਾਂ ਅਦਰਵਾਈਜ਼ ਆ, ਉਹ ਸਟੇਟ ਦਾ ਹਾਲ ਮਾੜਾ ਹੋ ਰਿਹਾ। ਸੋ ਗੱਲ ਹੈ ਕਿ ਵੀ ਇਹ ਜੋ ਕਰ ਸਕਦੇ ਹੋ ਅਸੀਂ ਨਹੀਂ ਕਰ ਸਕਦੇ, ਅਸੀਂ ਕੰਮ ਕਰ ਸਕਦੇ ਹਾਂ। ਇਹ 5 ਕਰੋੜ ਦਾ ਕੰਮ ਹੋਊਗਾ ਤਾਂ 15 ਕਰੋੜ ਦੀ ਐਡ। ਇਹ ਉਹ ਸਰਕਾਰ ਹੈ ਬਗੈਰ ਕੀਤਿਆਂ ਕ੍ਰੈਡਿਟ ਲੈਣ ਵਾਲੀ। ਲੇਕਿਨ ਪੰਜਾਬ ਦੇ ਲੋਕ ਠੀਕ ਹੈ, ਇੱਕ ਵਾਰ ਯਾਰ ਤੁਹਾਡੀਆਂ ਭਾਵਨਾ 'ਚ ਬਹਿ ਗਏ, 22 ਦੇ ਵਿੱਚ ਉਹਨਾਂ ਨੇ 92 ਜਿਤਾਤੇ ਤੇ every day is not Sunday. ਇਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ, ਜੇ ਐਡੀ ਮੈਜੋਰਟੀ ਮਿਲੀ ਸੀ ਕੰਮ ਕਰਨਾ ਚਾਹੀਦਾ ਸੀਗਾ। ਤੁਸੀਂ ਇਹ ਵੇਖੋ ਕਿ ਸਾਡੇ ਤੇ ਕਰਜ਼ਾ ਕਿੱਦਾਂ ਵਧ ਰਿਹਾ, ਸਾਡੇ ਲਾਅ ਐਂਡ ਆਰਡਰ ਦੀ ਕੀ ਪੋਜੀਸ਼ਨ ਆ, ਕਿ ਆਹ ਸਨਅਤਕਾਰ ਚੰਗੇ ਬਿਜ਼ਨਸਮੈਨ, ਉਹਨਾਂ ਦਾ ਇਹ ਸੂਬਾ ਤੇ ਇਸ ਕਨਸਟੀਚੁਐਂਸੀ ਖਾਸ ਤੌਰ ਤੇ ਉਹਨਾਂ ਦੀ ਆ ਕਿ ਕੀ ਉਹ ਲਾਅ ਐਂਡ ਆਰਡਰ ਚੰਗੀ ਨਹੀਂ ਚਾਹੁੰਦੇ? ਉਹਨਾਂ ਨੂੰ ਚਾਹੀਦਾ ਪੀਸ, ਉਹਨਾਂ ਦੀ ਜਾਨ ਔਰ ਮਾਲ ਦੋਨੋਂ ਮਹਿਫੂਜ਼ ਹੋਣ। ਉਹਨਾਂ ਨੂੰ ਕੋਈ ਚਿੱਠੀਆਂ ਭੇਜ ਕੇ ਜਾਂ ਟੈਲੀਫੋਨ ਦੇ ਉੱਤੇ ਪੈਸੇ ਦੀ ਫਿਰੌਤੀ ਨਾ ਮੰਗੇ ਲੋਕ, ਉਹ ਉਹਨਾਂ ਨੂੰ ਮਿਲ ਨਹੀਂ ਰਹੀ। ਪੈਸੇ ਦੇ ਪੇਡ, ਅੰਗਰੇਜ਼ੀ 'ਚ ਕਹਿੰਦੇ they paid through their nose, ਨਾਸਾਂ ਥਾਣੀ ਧੂੰਆਂ ਕੱਢ ਦਿੱਤਾ ਸਰਕਾਰ ਨੇ। ਉਹਨਾਂ ਦੀ ਐਡਮਿਨਿਸਟ੍ਰੇਸ਼ਨ ਕੈਪੇਬਿਲਿਟੀ ਇਸ ਪਰਚੇ ਤੋਂ ਸਾਫ਼ ਭਾਈ, ਅੱਛਾ, ਇਸ ਪਰਚੇ ਤੋਂ ਸਾਫ਼ ਨਜ਼ਰ ਆ ਰਹੀ ਆ। ਇਹ ਪਰਚਾ ਜਿਹੜਾ ਅਗਰ ਕਰਨਾ ਸੀ ਤੇ ਯਾਰ ਤੁਸੀਂ ਥੋੜ੍ਹਾ ਜਿਹਾ ਟਾਈਮਿੰਗ ਸਹੀ ਕਰ ਲੈਂਦੇ। ਕੋਈ ਤੁਹਾਨੂੰ ਸਲਾਹਕਾਰ ਚੰਗਾ ਹੁੰਦਾ ਤਾਂ ਆਪਾਂ ਜਿੱਦਣ ਪਰਚਾ ਦਾਖਲ ਕਰਾਇਆ ਉਹਨਾਂ 2-4 ਦਿਨ ਪਹਿਲਾਂ ਚੱਕ ਲੈ ਜਾਂਦੇ ਆਸ਼ੂ ਨੂੰ। ਰੌਲਾ ਕਾਹਦਾ ਸੀ? ਕੌਣ ਰੋਕ ਰਿਹਾ ਸੀ? ਔਰ ਜਿਹੜਾ ਪਰਚਾ ਕੀਤਾ ਤੁਸੀਂ 2 ਸਾਲ ਪਹਿਲਾਂ 2 ਪਰਚੇ ਕੀਤੇ, ਇਹ ਉਹਦਾ ਹਿੱਸਾ ਕਿਉਂ ਨਹੀਂ ਸੀ? ਠੀਕ ਹੈ, ਐਸਐਸਪੀ ਨੂੰ ਪਹਿਲਾਂ ਇੱਕ ਏਡੀਜੀਪੀ ਸਸਪੈਂਡ ਕਰ ਦਿੱਤਾ, 2 ਐਸਐਸਪੀ ਸਸਪੈਂਡ ਕਰ ਦਿੱਤੇ, ਹੁਣ ਤੀਜਾ ਇਹ ਕਰ ਦਿੱਤਾ। ਦੇਖੋ, ਬਾਰਡਰ ਸਟੇਟ ਆ, ਪੁਲਿਸ ਨੂੰ ਆਪਾਂ ਨੂੰ ਉੱਪਰ ਵੀ ਲਿਆਉਣਾ ਔਰ ਪੁਲਿਸ ਦਾ ਸ਼ਿਕੰਜਾ ਵੀ ਕੱਸ ਕੇ ਰੱਖਣਾ, ਠੀਕ ਹੈ ਨਾ? ਤੁਸੀਂ ਜਦ ਉਹਨਾਂ ਨੂੰ ਮਿਸਯੂਜ਼ ਕਰਨਗੇ, ਉਹ ਤੁਹਾਡੇ ਲਈ ਤਾਂ ਕਰ ਦੇਣਗੇ ਕੰਮ, ਪ੍ਰਾਈਮ ਪੋਸਟਿੰਗ ਲਈ ਸਾਰੀ ਦੁਨੀਆ ਕਰਦੀ ਆ, ਲੇਕਿਨ ਕੀ ਸੂਬੇ ਪ੍ਰਤੀ, ਲੋਕਾਂ ਪ੍ਰਤੀ ਉਹ ਸਿੰਸੀਅਰ ਰਹਿਣਗੇ? ਨਹੀਂ ਰਹਿਣਗੇ ਯਾਰ। ਜਦੋਂ ਤੁਸੀਂ ਉਹਨਾਂ ਨੂੰ ਮਿਸਯੂਜ਼ ਕਰਨਗੇ, ਉਹ ਜਨਤਾ ਨੂੰ ਮਿਸਯੂਜ਼ ਕਰਨਗੇ। ਹੋ ਤਾਂ ਜੇ ਰਿਹਾ ਪੰਜਾਬ ਨਾਲ, ਪੰਜਾਬ ਨਾਲ ਜੋ ਹੋ ਰਿਹਾ, ਰੱਬ ਇਹੋ ਜਿਹੇ ਦਿਨ ਦੁਬਾਰਾ ਨਾ ਲਿਆਵੇ। ਅੱਜ ਪੁਲਿਸ ਤੋਂ ਨਜਾਇਜ਼ ਕਰਾ ਕੇ ਫਿਰ ਪੁਲਿਸ ਅੱਗੇ ਨਜਾਇਜ਼ ਕਰ ਦਿੰਦੀ ਆ, ਕੋਈ ਰੋਕ ਟੋਕ ਨਹੀਂ। ਪੁਲਿਸ ਨੇ ਗੈਂਗਸਟਰਾਂ ਨੂੰ ਫੜ ਕੇ ਕੀ ਲੈਣਾ? ਉਹ ਸਰਕਾਰ ਨੇ ਬਿਜ਼ੀ ਕੀਤੀ ਉਹ। ਸੋ ਮੈਂ ਕਹਿੰਦਾ ਆਸ਼ੂ ਜੀ ਨਾਲ ਜਿਹੜਾ ਕਰ ਰਹੇ ਆ, ਇਹ ਪਰਚਾ ਪਹਿਲਾਂ 2 ਸਾਲ ਪਹਿਲਾਂ ਕਰਨਾ ਚਾਹੀਦਾ ਸੀ, ਛਾਨਬੀਨ ਕਰਨੀ ਚਾਹੀਦੀ ਸੀ। ਔਰ ਇਸ ਪਰਚੇ 'ਚ ਐਸਐਸਪੀ ਨੂੰ ਸਸਪੈਂਡ ਕੀਤਾ। ਪਹਿਲੇ ਜਿਹੜੇ ਸਸਪੈਂਡ ਕੀਤੇ ਆ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਬਹਾਲ, ਤੇ ਜੇ ਇਸ ਪੀਰੀਅਡ 'ਚ ਤੁਸੀਂ ਸਸਪੈਂਡ ਰਹੇ ਹੋ ਉਹ 'ਚ ਤੁਹਾਡੀ ਹਾਜ਼ਰੀ ਤੇ ਤਨਖਾਹ ਲੱਗੇਗੀ। ਯਾਰੋ, ਇਹ ਕਿਹੜਾ ਫੈਸਲਾ ਹੋਇਆ? ਸਸਪੈਂਡ ਕਿਉਂ ਕੀਤੇ? ਇਹ ਕੋਈ ਅਫਸਰ ਦੀ ਬੇਇੱਜ਼ਤੀ ਇੱਕਦਮ ਕਰ ਦੇਣੀ, ਇਹ ਕੋਈ ਚੰਗੀ ਗੱਲ ਆ? ਇਹ ਦੁਬਾਰਾ ਜਿਹੜੀ ਮਿੱਟੀ ਘੱਟਾ ਜਿਹੜਾ ਕਹਿੰਦੇ ਅੱਖਾਂ 'ਚ ਪੈ ਗਿਆ ਨਾ, ਇਹ ਸੁਰਮਾ, ਇਹ ਉਹਨਾਂ ਅਫਸਰਾਂ ਦੇ ਨਿਕਲਣਾ ਯਾਰ, ਸਸਪੈਂਡਡ ਮੰਨੇ ਜਾਣੇ ਆ, ਬਹਾਲ ਹੋ ਗਏ ਹੋ ਗਏ। ਹੁਣ ਦਾਗ ਤੇ ਆਸ਼ੂ ਜੀ ਤੇ ਵੀ ਲਾਉਂਦੇ ਆ ਨਾ, ਭਾਵੇਂ ਹਾਈ ਕੋਰਟ ਨੇ ਉਹਨਾਂ ਨੂੰ, ਤੁਸੀਂ ਤਾਂ ਖੁਦ ਹੀ ਥਾਣੇਦਾਰ ਤੇ ਖੁਦ ਹੀ ਜੱਜ, ਇਹ ਤਾਂ ਉਹ ਕੰਮ ਕੀਤਾ, ਸਸਪੈਂਡ ਵੀ ਆਪ ਕਰ ਦਿੱਤੇ, ਬਹਾਲ ਵੀ ਆਪ ਹੀ ਕਰ ਦਿੱਤੇ, ਤੇ ਕਹਿ ਦਿੱਤਾ ਵੀ ਜਿੰਨੀ ਦੇਰ ਸਸਪੈਂਡ ਰਹੇ ਉਹ ਵੀ ਠੀਕ ਹੀ ਆ, ਉਹ ਵੀ ਤੁਸੀਂ ਸਮਝ ਲਓ ਡਿਊਟੀ ਤੇ ਹੀ ਸੀਗੇ। ਲੇਕਿਨ ਜਿਹੜਾ ਸੁਰਮਾ ਪਾਇਆ ਉਹਨਾਂ ਅਫਸਰਾਂ ਦੀ ਅੱਖਾਂ 'ਚ, ਉਹ ਨਹੀਂ ਨਿਕਲਣਾ।
Shivraj Chouhan ਦੀ ਫੇਰੀ ਨੂੰ ਕਿਵੇਂ ਦੇਖਦੇ ਹੋ? ਲੱਗਦਾ ਕੁਝ ਪ੍ਰੋਡਕਟਿਵ ਹੋਇਆ ਕਿਸਾਨਾਂ ਲਈ ਪੰਜਾਬ 'ਚ ਆਏ ਸਪੈਸ਼ਲੀ?
ਦੇਖੋ, ਗੱਲ ਆ, ਪ੍ਰੋਡਕਟਿਵ ਕਰਨਾ ਤਾਂ ਕਿਸ ਦਿਨ ਮੇਰੇ ਨਾਲ ਬਿਠਾ ਦਿਓ, ਮੈਂ ਦੱਸੂਗਾ ਨਾ ਜ਼ਿਮੀਂਦਾਰਾਂ ਨੂੰ ਕੀ ਚਾਹੀਦਾ, ਔਰ ਇੱਥੇ ਦੇ ਕਿਸਾਨ ਦੱਸਣਗੇ ਕੀ ਚਾਹੀਦਾ। ਐਗਰੀਕਲਚਰ ਮਿਨਿਸਟਰ ਵੀ ਉਹ ਸਾਡਾ ਬਹਿ ਗਿਆ ਉੱਪਰ ਨਾਲ। ਯਾਰ ਲੋਕ ਇਹਨਾਂ ਦੀ ਸ਼ਕਲ ਨਹੀਂ ਵੇਖਣਾ ਚਾਹੁੰਦੇ, ਲੋਕ ਇਹਨਾਂ ਨਾਲ ਗੱਲ ਨਹੀਂ ਕਰਨਾ ਚਾਹੁੰਦੇ, ਤੇ ਤੁਸੀਂ ਇਹਨਾਂ ਨਾਲ ਯਾਰ ਕੁਰਸੀਆਂ ਸ਼ੇਅਰ ਕਰਦੇ ਫਿਰਦੇ ਹੋ। ਗੱਲ ਕੀਤੀ ਕੋਈ? ਮੈਂ ਖੁੱਡੀਆਂ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਨਤਕ ਕਰਨ ਉਹਨਾਂ ਨੇ ਕੀ ਗੱਲ ਸ਼ਿਵਰਾਜ ਨਾਲ ਕੀਤੀ, ਕੀ ਮੰਗਿਆ ਉਹਨੇ, ਕੀ ਕਮਿਟ ਕੀਤਾ, ਉਹਦੀ ਗਰੰਟੀ ਕੀ ਹੈ ਜਿਹੜੀਆਂ ਗੱਲਾਂ ਕਰਕੇ ਗਿਆ ਹੈ? ਸੋ ਗੱਲਾਂ ਬਹੁਤ ਲੰਬੀਆਂ ਨੇ, ਇਹ ਇੱਦਾਂ ਨਹੀਂ ਹੋ ਸਕਦੀਆਂ। ਕਿਤੇ ਮੌਕਾ ਮਿਲੇ ਬੈਠਣ ਦਾ ਤਾਂ ਦੱਸਾਂਗੇ ਕਿ ਕਿਸਾਨਾਂ ਨੂੰ ਕੀ ਚਾਹੀਦਾ, ਕਿਸਾਨਾਂ ਦੀਆਂ ਲੋੜਾਂ ਕੀ ਆ, ਸਾਡੇ ਪੰਜਾਬ ਨੂੰ ਕੀ ਚਾਹੀਦਾ, ਪਾਣੀ ਕਿੱਧਰ ਜਾ ਰਿਹਾ, ਖਾਦ ਦੀ ਗੱਲ ਕਰਦੇ ਹੋ, ਇੱਕ ਨਹੀਂ ਅਨੇਕ ਮਸਲੇ ਯਾਰ, ਅੱਜ ਨਹੀਂ।
ਰਾਣਾ ਜੀ, ਲੱਗਦਾ ਵੀ ਜਿਵੇਂ ਪਹਿਲਾਂ ਇਹਨਾਂ ਦੀ ਸ਼ਿਕਾਇਤ ਸੀਗੀ ਭਾਰਤ ਭੂਸ਼ਣ ਆਸ਼ੂ ਦੀ ਕਿ ਮੈਨੂੰ ਮੇਰੇ ਲੀਡਰਾਂ ਦਾ ਹੀ ਸਾਥ ਨਹੀਂ ਮਿਲਦਾ, ਕਿਉਂਕਿ ਪਹਿਲਾਂ ਜਨਰਲ ਇਲੈਕਸ਼ਨ 'ਚ ਵੀ ਹੋਇਆ ਕਿ ਜਿਹੜੀ ਇਨਫਾਈਟਿੰਗ ਹੁੰਦੀ ਕਿਤੇ ਨਾ ਕਿਤੇ ਉਹੀ ਕਾਂਗਰਸ ਨੂੰ ਲੈ ਡੁੱਬਦੀ ਹੈ। ਤੁਹਾਨੂੰ ਲੱਗਦਾ ਨਹੀਂ ਕਿ ਥੋੜ੍ਹਾ ਲੇਟ ਹੋ ਗਏ, ਪਹਿਲਾਂ ਹੀ ਇਕੱਠੇ ਹੁੰਦੇ ਤਾਂ ਸ਼ਾਇਦ ਹੋਰ ਸਟਰੋਂਗ ਬਣ ਕੇ ਅੱਜ ਖੜ੍ਹੇ ਹੁੰਦੇ ਹੋ?
ਕਦੇ ਕੋਈ ਚੀਜ਼ ਲੇਟ ਨਹੀਂ ਹੁੰਦੀ, it's never late. ਮਜ਼ਬੂਤੀ ਨਾਲ ਕਾਂਗਰਸ ਆਸ਼ੂ ਜੀ ਦੇ ਨਾਲ ਖੜੀ ਆ, ਕਾਂਗਰਸ ਦਾ ਵਰਕਰ ਖੜਾ ਆ। ਦੇਖੋ ਇੱਧਰ MLA ਸਾਹਿਬ, ਇੱਧਰ ਸਾਡੇ ਯੂਥ ਕਾਂਗਰਸ ਵਾਲੇ, ਇੱਧਰ ਸਾਡੇ ਐਕਸ MLA ਸਾਹਿਬ, ਇੱਧਰ ਖਲੀਫਾ, ਕਿਹਦਾ ਨਾਂ ਲਾਇਆ ਕਿਹਦਾ ਨਹੀਂ, ਮਤਲਬ ਕਿੰਨੇ ਵਜ਼ੀਰ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਮਰ ਵੇਖੋ ਯਾਰ, ਐਕਟਿਵ ਨੇ, ਸਾਡੇ ਨਾਲੋਂ ਸੀਨੀਅਰ ਨੇ, ਤੇ ਜੌਬ ਅਸੀਂ ਉਹਨੂੰ ਛੋਟੀ ਦਿੱਤੀ ਆ, ਉਹਨੇ ਮੱਥੀ ਤੋੜੀ ਨਹੀਂ ਪਾਈ। ਕਿਉਂ ਮੈਨੂੰ ਇਹ ਕਹਿ ਸਕਦੇ ਯਾਰ ਤੂੰ ਵੱਡਾ ਚੌਧਰੀ ਆ, ਮੈਂ ਆਹ ਕੰਮ ਨਹੀਂ ਕਰਨਾ। ਉਹ ਕਹਿੰਦਾ ਨਹੀਂ ਯਾਰ ਜਿਹੜਾ ਕੰਮ ਦਿਓਗੇ ਕਰਾਂਗੇ। ਇੱਦਾਂ ਇੱਦਾਂ ਦੇ ਲੀਡਰ ਛੋਟੇ ਕੀ ਵੱਡੇ ਕੀ ਆ। ਦੇਖੋ ਜੋਸ਼ਨ ਸਾਹਿਬ, ਸਾਰੀ ਕਾਂਗਰਸ ਤਾਂ ਇੱਥੇ ਆਈ ਪਈ ਆ। ਤੇ ਚਲੋ ਇਹਨੂੰ ਮਸਲਾ ਨਾ ਬਣਾਇਆ ਜਾਵੇ। ਹਲਕੇ ਦੇ ਲੋਕ ਔਰ ਸਾਰੇ ਲੁਧਿਆਣੇ ਦੇ ਜ਼ਿਆਦਾਤਰ MC ਤੁਹਾਡੇ ਸਾਹਮਣੇ ਹੀ ਆ, east west north south central, ਹਾਂਜੀ, ਤੇ ਵਰਕਰ ਮਜ਼ਬੂਤੀ ਨਾਲ ਲੜ ਰਿਹਾ।
ਅੱਛਾ, ਬਾਹਰ ਵੱਡਾ ਵੱਡਾ ਜਿਵੇਂ ਜਿਹੜੇ ਬੈਨਰ ਆਪਾਂ ਦੇਖ ਰਹੇ ਹਾਂ, ਉੱਥੇ ਲਿਖਿਆ ਵੀ ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ।
ਸਰਕਾਰ
ਜਿਵੇਂ ਆਪਾਂ ਤੁਸੀਂ ਕਾਂਗਰਸ ਦੀ ਗੱਲ ਕਰੀਏ, ਸੰਜੀਵ ਅਰੋੜਾ ਜੀ ਤੋਂ ਮੈਂ ਆਹ ਸਵਾਲ ਕੀਤਾ, ਉਹ ਕਹਿੰਦੇ ਕਿ ਹੁਣ ਵੀ ਪੰਜਾਬ ਦੇ ਜਿੰਨੇ ਫੈਸਲੇ ਹੁੰਦੇ ਆ ਕੈਬਨਿਟ 'ਚ ਹੀ ਹੁੰਦੇ ਆ ਤੇ ਥੱਲੇ ਸਾਈਨ ਕਿਹਦੇ ਹੁੰਦੇ ਆ, ਕੀ ਪੰਜਾਬੀ ਨੇ ਕਿ ਮੁੱਖ ਮੰਤਰੀ ਜਾਂ ਕੋਈ ਵਿਧਾਨ ਸਭਾ 'ਚ ਬਿੱਲ ਲਿਆਉਂਦੇ ਆ ਜਾਂ ਕੋਈ ਵੀ ਹੁੰਦੇ ਨੇ। ਕਹਿੰਦੇ ਇਹ ਤਾਂ ਕੋਈ ਗੱਲ ਹੀ ਨਹੀਂ ਜਿਹੜੀ ਕਾਂਗਰਸ ਕਰ ਰਹੀ ਹੈ ਕਿ ਪੰਜਾਬੀ ਫੈਸਲੇ ਨਹੀਂ ਕਰ ਰਹੇ ਪੰਜਾਬ ਦੇ।
ਉਹ ਯਾਰ ਪੰਜਾਬੀ ਕਿਉਂ ਨਹੀਂ ਫੈਸਲੇ ਕਰ ਰਹੇ? ਅਰੋੜਾ ਸਾਹਿਬ, ਇਹ ਤੁਹਾਡੀ ਸੋਚ ਠੀਕ ਨਹੀਂ। ਠੀਕ ਹੈ ਕੇਜਰੀਵਾਲ ਸਾਹਿਬ ਇਸ ਗੱਲ ਨਾਲ ਖੁਸ਼ ਹੋ ਜਾਣਗੇ, ਲੇਕਿਨ ਪੰਜਾਬ ਦੀ ਜਨਤਾ ਇਸ ਗੱਲ ਨੂੰ ਅਸੈਪਟ ਨਹੀਂ ਕਰਦੀ। ਉਹ ਯਾਰੋ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਵੰਸ਼ ਹੈ, ਸਾਡਾ ਰਾਜਾ ਸੀ ਜਿਹਨੇ ਹਿੱਕ ਦੀ ਜ਼ੋਰ ਤੇ ਕਲਾਈ ਕਿਰਪਾਨ ਨਾਲ ਰਾਜ ਕੀਤਾ, ਅਸੀਂ ਉਹਦੀ ਔਲਾਦ ਆ, ਲੈ ਕੇ ਕਾਬਲ ਕੰਧਾਰ ਤੋਂ ਤਾਂ ਯਮਨਾ ਤਾਈਂ। ਹਾਂਜੀ, ਤੇ ਸਾਡੇ ਤੋਂ ਕੋਈ ਦਿੱਲੀਓਂ ਆ ਕੇ ਰਾਜ ਕਰ ਜਾਏਗਾ? ਇੱਦਾਂ ਨਹੀਂ। ਠੀਕ ਹੈ, ਸਿਸਟਮ ਹੁੰਦਾ ਪਾਰਟੀ ਦਾ, ਦਿੱਲੀਓਂ ਬਹਿ ਕੇ ਸਾਨੂੰ ਮੋਨੀਟਰ ਕਰਨ, ਸਾਨੂੰ ਸਲਾਹਾਂ ਦੇਣ, ਨਾ ਕਿ ਰਾਜ ਭਾਗ ਲਈ ਤੁਹਾਨੂੰ ਸਟੈਂਪ ਰੱਖ ਲੈਣ ਪੰਜਾਬੀਆਂ ਨੂੰ ਤੇ ਬਟਨ ਉਹਨਾਂ ਨੇ ਨੱਪਣਾ। ਇੱਦਾਂ ਨਹੀਂ ਚੱਲੂਗਾ। ਪੰਜਾਬ ਨੇ ਤਾਂ ਜਵਾਬ ਦੇਣਾ, ਇਸੇ ਇਲੈਕਸ਼ਨ 'ਚ ਦੇਣਾ।
ਅੱਛਾ, ਗੋਲਡੀ ਜੀ ਨਾਲ ਵੀ ਗੱਲਬਾਤ, ਇੱਕ ਸਵਾਲ ਜ਼ਰੂਰ ਮੈਂ ਕਰੂੰਗਾ ਤੁਹਾਨੂੰ ਜੀ। ਤੁਸੀਂ ਥੋੜਾ ਸਰਕਾਰ ਵਾਲਾ ਸਿਸਟਮ ਵੀ ਦੇਖਣ ਦਾ ਤੁਹਾਨੂੰ ਮੌਕਾ ਮਿਲਿਆ, ਦੇਖ ਕੇ ਆਏ, ਜੋ ਲੋਕਾਂ 'ਚ ਇੱਕ ਪ੍ਰਚਾਰ ਕਰਦੇ ਨੇ, ਕੋਈ ਹੈ ਉਹੋ ਜਿਹੀ ਗੱਲਬਾਤ ਜਾਂ ਅੰਦਰੋਂ ਕੰਮ ਕਰਨ ਦਾ ਤਰੀਕਾ? ਕਈ ਇਹ ਵੀ ਕਹਿੰਦੇ ਨੇ ਕਿ ਹਿਪੋਕਰੇਟ ਨੇ ਲੋਕ, ਤੁਸੀਂ ਕਿਵੇਂ ਸਮਝਿਆ ਸਾਰਾ?
ਨਹੀਂ, ਬਿਲਕੁਲ, ਰਾਣਾ ਸਾਡੇ ਸਤਿਕਾਰਯੋਗ ਅੰਕਲ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਰੀ ਗੱਲਬਾਤ ਦੱਸੀ ਆ। ਸੋ ਮੈਨੂੰ ਲੱਗਦਾ ਕਿ ਅੱਜ ਆਪਾਂ ਗੱਲ ਇੱਥੇ ਦੀ ਵੀ ਕਰੀਏ ਤੇ ਜੇ ਕੰਪੈਰੀਜ਼ਨ ਕਰੀਏ ਸਾਰੇ ਕੈਂਡੀਡੇਟਸ ਨੂੰ, ਜੇ ਆਪਾਂ ਭਰਤ ਭੂਸ਼ਣ ਆਸ਼ੂ ਜੀ ਦੀ ਗੱਲ ਕਰੀਏ ਜਾਂ ਇਹਨਾਂ ਦੇ ਅਰੋੜਾ ਸਾਹਿਬ ਦੀ ਗੱਲ ਕਰੀਏ, ਤੇ ਸਾਰੇ ਕੈਂਡੀਡੇਟਸ ਨੂੰ ਬਰਾਬਰ ਬਿਠਾ ਲੈਣਾ ਚਾਹੀਦਾ ਤੇ ਪਾਰਟੀਆਂ ਭੁੱਲ ਜਾਓ, ਸਭ ਕੁਝ ਭੁੱਲ ਜਾਓ, ਸਿਰਫ ਚਾਰੇ ਕੈਂਡੀਡੇਟਾਂ ਦਾ ਆਪਦਾ ਪਰਸਨਲ ਚੈੱਕ ਕਰ ਲਓ ਕਿ ਕਿਹੜੇ ਬੰਦੇ ਨੇ ਕੀ ਕੰਮ ਕਰੇ ਨੇ। ਤੇ ਇੱਕ ਤਾਂ ਸਮਝ ਲਓ ਤੁਰ ਕੇ 24 ਘੰਟੇ, ਆਸ਼ੂ ਜੀ ਨੇ ਇੱਕ ਗੱਲ ਕਹੀ ਸੀ ਵੀ ਰਾਤ ਨੂੰ 2:30 ਵਜੇ ਟੈਲੀਫੋਨ ਕਰੋਗੇ ਤਾਂ ਆਸ਼ੂ ਚੱਕੂਗਾ, ਵੀ ਇਹਨਾਂ ਵਾਂਗੂ ਇਹ ਨਹੀਂ ਵੀ ਅੱਧਾ ਅੱਧਾ ਕਿਲੋਮੀਟਰ, ਕਿਲੋ ਕਿਲੋਮੀਟਰ ਤੇ ਤੁਸੀਂ ਵੇਟ ਕਰਨੀ ਪਊਗੀ ਤੁਹਾਨੂੰ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਮੈਨੂੰ ਲੱਗਦਾ ਹੁਣ ਲੋਕ ਬਹੁਤ ਸਿਆਣੇ ਹੋ ਗਏ। ਹੁਣ ਮੈਨੂੰ ਲੱਗਦਾ ਪਾਰਟੀਆਂ ਨਾਲੋਂ ਵੀ ਪਹਿਲਾਂ ਬੰਦੇ ਦੀ ਪਰਸਨਲ ਜਿਹੜੀ ਆਪਦੀ ਇੰਡੀਵਿਜੂਅਲ ਪਹਿਚਾਣ ਹੁੰਦੀ ਆ, ਉਹਦੇ ਤੇ ਲੋਕ ਵੋਟ ਕਰਦੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਗੱਲਬਾਤ ਜਿਹੜੀ ਕਰਾਂਗੇ ਹੋਰ ਵੀ ਜਿਹੜੇ ਲੀਡਰ ਨੇ, ਕੀ ਤੁਸੀਂ ਕਹਿਣਾ ਚਾਹੋਗੇ ਕਿ ਇਸ ਤਰ੍ਹਾਂ ਦਾ ਜੋਸ਼ ਜਿਹੜਾ ਦੇਖ ਰਹੇ ਹੈਗੇ ਆ ਲੁਧਿਆਣੇ ਦੇ ਲੋਕਾਂ ਦਾ ਜੀ?
ਦੇਖੋ ਜੀ, ਜੋ ਇਸ ਵੇਲੇ ਸਾਰੇ ਪੰਜਾਬ ਦਾ ਮਾਹੌਲ ਬਣਿਆ ਔਰ ਵਿਸ਼ੇਸ਼ ਤੌਰ ਤੇ ਜੋ ਲੁਧਿਆਣੇ 'ਚ ਆ ਕੇ ਸਾਰਿਆਂ ਨੂੰ ਮਿਲੇ ਆ ਜਾਂ ਦੇਖਿਆ, ਕਿਉਂਕਿ ਲੁਧਿਆਣੇ ਦੇ ਲੋਕ ਬਦਲਾਅ ਚਾਹੁੰਦੇ ਨੇ। ਅੱਜ ਤੋਂ 3.25 ਸਾਲ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦਾ ਰਾਜ ਆਇਆ, ਉਸ ਵੇਲੇ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਬਹੁਤ ਵੱਡਾ ਫਤਵਾ ਦਿੱਤਾ ਔਰ ਇਸ ਵੇਲੇ ਜੋ ਦੇਸ਼ ਔਰ ਜੋ ਸਾਡਾ ਪ੍ਰਦੇਸ਼ ਹੈ, ਇੱਕ ਨਵੀਂ ਸੇਧ ਦੇਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਤਗੜਾ ਕੀਤਾ ਜਾਏ। ਔਰ ਅਸ਼ੂ ਜੀ ਵਾਕਿਆ ਇਸ ਸ਼ਹਿਰ ਦੀ ਸੇਵਾ ਕੀਤੀ ਉਹਨਾਂ ਨੇ, ਚਾਹੇ ਉਹਨਾਂ ਨੇ ਕਾਰਪੋਰੇਸ਼ਨ ਵਿੱਚ ਕੀਤੀ ਹੈ ਤੇ ਚਾਹੇ ਐਮਐਲਏ ਬਣ ਕੇ ਗਏ ਨੇ ਤੇ ਚਾਹੇ ਪੰਜਾਬ ਦੇ ਵਿੱਚ ਉਹਨਾਂ ਨੂੰ ਵਜ਼ੀਰ ਰਹਿਣ ਦਾ ਮੌਕਾ ਮਿਲਿਆ ਹੈ, ਉਹਨਾਂ ਨੇ ਬੜੀ ਭਾਰੀ ਸੇਵਾ ਕੀਤੀ ਹੈ। ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਬੜੀ ਨਿਸ਼ਠਾ ਤੇ ਬੜਾ ਪਿਆਰ ਹੈ। ਔਰ ਮੈਂ ਜੋ ਮਹਿਸੂਸ ਕਰਨਾ ਕਿ ਜਿਸ ਤਰੀਕੇ ਦੇ ਨਾਲ ਲੋਕਾਂ 'ਚ ਜਾ ਰਹੇ ਹਾਂ ਤੇ ਲੋਕ ਵਿਸ਼ਵਾਸ ਦੇ ਰਹੇ ਨੇ ਤੇ ਆਉਣ ਵਾਲੇ ਸਮੇਂ ਜੋ ਵੋਟਾਂ ਪੈਣੀਆਂ ਨੇ 19 ਤਰੀਕ ਨੂੰ, ਉਹਦੇ 'ਚ ਕਾਂਗਰਸ ਪਾਰਟੀ ਦਾ ਉਮੀਦਵਾਰ ਚੰਗੀਆਂ ਵੋਟਾਂ ਦੇ ਨਾਲ ਜਿੱਤੇਗਾ।
ਇਸ ਪਾਰਟਿਕੂਲਰ ਵੈਸਟ ਹਲਕੇ ਦੀਆਂ ਸਮੱਸਿਆਵਾਂ ਕੀ ਨੇ, ਪਾਰਟਿਕੂਲਰ ਇੱਥੋਂ ਦੇ ਇਸ਼ੂਜ਼ ਕੀ ਨੇ ਜਿਹੜੇ ਬੜੇ ਮੇਨ ਨੇ? ਇੱਥੋਂ ਅਕਾਲੀ ਦਲ ਵੀ ਜਿੱਤਦੀ ਰਹੀ, ਇੱਥੋਂ ਆਮ ਆਦਮੀ ਪਾਰਟੀ ਦੇ ਚਲੋ ਵਿਧਾਇਕ ਸੀਗੇ ਹੀ, ਕਿ ਜਿਹੜਾ ਤੁਹਾਨੂੰ ਲੱਗਦਾ ਕਿ ਕੰਮ ਕਿਸੇ ਨੇ ਨਹੀਂ ਕਰਵਾਏ ਜਿਹੜੇ ਬੜੇ ਮੇਨ ਸੀ, ਬੇਸਿਕ ਸੀ?
ਦੇਖੋ ਜੀ, ਹਰ ਇਲਾਕੇ ਦੀ ਆਪਣੀ ਆਪਣੀ ਪ੍ਰੋਬਲਮ ਹੁੰਦੀਆਂ ਨੇ, ਕਿਉਂਕਿ ਲੁਧਿਆਣਾ ਇੱਕ ਬਹੁਤ ਵੱਡਾ ਇੰਡਸਟਰੀ ਸਿਟੀ ਹੈ ਔਰ ਇੱਥੇ ਲੋਕਾਂ ਦੀ ਜਿਹੜੀ ਇੰਡਸਟਰੀ ਦੇ ਨਾਲ ਸੰਬੰਧਿਤ ਔਰ ਖਾਸ ਤੌਰ ਤੇ ਜੋ ਇੱਥੋਂ ਦੀ ਡਿਵੈਲਪਮੈਂਟ ਵਾਸਤੇ ਤੇ ਇਸ ਇਲਾਕੇ ਦੀ ਜੋ ਪੁਰਾਣੇ ਜਿਹੜੇ ਕੰਮ ਪਏ ਨੇ ਪੈਂਡਿੰਗ, ਜਿਹੜੇ ਪੁਰਾਣੇ ਸਮੇਂ 'ਚ ਨਹੀਂ ਹੋ ਸਕੇ, ਤੇ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ 3.25 ਸਾਲ ਪਹਿਲਾਂ, ਜਿਹੜੀਆਂ ਉਹ ਨਹੀਂ ਕੀਤੀਆਂ, ਉਹਨਾਂ ਸਾਰੀਆਂ ਗੱਲਾਂ ਤੇ ਲੋਕ ਜਿਹੜੇ ਫੋਕਸ ਕਰ ਰਹੇ ਨੇ। ਔਰ ਮੈਂ ਮਹਿਸੂਸ ਕਰਨਾ ਤੇ ਜੋ ਲੋਕ ਇੱਥੋਂ ਦੇ ਮਹਿਸੂਸ ਕਰਦੇ ਨੇ ਕਿ ਜੇ ਆਮ ਆਦਮੀ ਪਾਰਟੀ ਨੂੰ ਅਸੀਂ ਲੋਕਾਂ ਨੇ ਦੇਖ ਲਿਆ, ਇਹ ਕਾਂਗਰਸੀ ਪੰਜਾਬ ਦਾ ਸੰਕਲਪ ਜਿਹੜਾ ਤਬਦੀਲੀ ਦਾ ਹੋ ਸਕਦੀ ਹੈ ਔਰ ਇਸ ਸੀਟ ਨੇ ਆਉਣ ਵਾਲਾ ਪੰਜਾਬ ਦੇ ਜਿਹੜਾ ਆਉਣ ਵਾਲੇ ਫਿਊਚਰ ਦਾ ਜਿਹੜੇ ਨੀਂਹ ਪੱਥਰ ਰੱਖਣਾ ਹੈ ਔਰ ਉਹ 19 ਤਰੀਕ ਨੂੰ ਵੋਟਾਂ ਪੈਣਗੀਆਂ ਔਰ ਜਦੋਂ 23 ਤਰੀਕ ਨੂੰ ਵੋਟਾਂ ਗਿਣੀਆਂ ਜਾਣੀਆਂ ਨੇ, ਉਹਦੇ 'ਚ ਪੰਜਾਬ ਦਾ ਜਿਹੜਾ ਸੰਕਲਪ ਆਉਣ ਵਾਲਾ ਸਮਾਂ ਜਿਹੜਾ ਤੈਅ ਕੀਤਾ ਜਾਏਗਾ।
ਠੀਕ ਹੈ ਜੀ, ਧੰਨਵਾਦ। ਸੋ ਅਸੀਂ ਗੱਲਬਾਤ ਕੀਤੀ ਹੈ ਖਾਸ ਤੌਰ ਤੇ Rana Gurjeet ਜੀ ਨਾਲ ਤੇ ਹੋਰ ਜਿਹੜੇ, ਕਿਉਂਕਿ ਤਮਾਮ ਕਾਂਗਰਸੀ ਲੀਡਰ ਜਿਹੜੇ ਨੇ ਉਹ ਇਸ ਵੇਲੇ ਤਾਂ ਜ਼ਰੂਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਇਕਜੁੱਟ ਨੇ, ਇਕੱਠੇ ਨੇ। ਹਾਲਾਂਕਿ ਪਹਿਲਾਂ ਇਹ ਗੱਲਾਂ ਅਕਸਰ ਆਉਂਦੀਆਂ ਨੇ, ਇਸ ਗੱਲਾਂ ਦੀਆਂ ਚਰਚਾ ਵੀ ਹੁੰਦੀ ਰਹੀ ਹੈ, ਕਿਉਂਕਿ ਆਪ ਭਾਰਤ ਭੂਸ਼ਣ ਆਸ਼ੂ ਜੀ ਜਿਸ ਤਰ੍ਹਾਂ ਦੇ ਨਾਲ ਕਹਿੰਦੇ ਸੀਗੇ ਕਿ ਜਿਹੜੀ ਪਾਰਟੀ ਹੈ ਉਹ ਉਹਨਾਂ ਦਾ ਉਸ ਤਰ੍ਹਾਂ ਦੇ ਨਾਲ ਸਪੋਰਟ ਨਹੀਂ ਕਰ ਰਹੀ ਜਿਸ ਤਰ੍ਹਾਂ ਦੇ ਨਾਲ ਮਿਲਣੀ ਚਾਹੀਦੀ ਹੈ, ਪਰ ਫਿਲਹਾਲ ਕਾਂਗਰਸੀ ਇਕੱਠੇ ਹੋਏ ਨੇ ਤੇ 23 ਤਰੀਕ ਨੂੰ ਜਿਹੜਾ ਫੈਸਲਾ ਲੁਧਿਆਣਾ ਵੈਸਟ ਦੇ ਲੋਕ ਕਿਸ ਤਰ੍ਹਾਂ ਦਾ ਸੁਣਾਉਂਦੇ ਨੇ, ਜ਼ਰੂਰ ਦੇਖਣ ਵਾਲੀ ਗੱਲ ਹੋਊ। ਲੁਧਿਆਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.